ਉਹ ਭਾਈ ਮੀਂਹ ਪਾ ਰਿਹਾ ਤੇ ਆਹ ਦੇਖੋ ਇੱਧਰ ਬੌਲਿਆਂ ਦਾ ਟੱਬਰ ਕੀ ਕਰੀ ਜਾਂਦਾ।
ਛੇ ਸੈਕਿੰਡ ਵਿੱਚ ਆ ਗਈ।
ਤੇ ਆਹ ਦੇਖੋ, ਆ ਆ ਆ ਪਛਾਣੋ ਕੌਣ ਆ?
ਕੁਲਦੀਪ Doosanjh.
ਅੱਛਾ।
ਸਰ, ਮੂੰਹ ਦੇ ਕੋਲ ਇੰਨਾ ਕੈਮਰਾ ਨਾ ਕਰੋ, ਮੂੰਹ ਤਾਂ ਮੇਰਾ ਪਹਿਲਾਂ ਹੀ ਚਾਟੀ ਜਿੱਡਾ ਆ।
ਨਾ ਜੀ ਨਾ, ਸੋਹਣੇ ਹੋ ਜੀ। ਲੋਕਾਂ ਤਾਂ ਦੇਖੋ, ਲੋਕਾਂ ਦਾ ਮੂੰਹ ਫੜ ਲਾਂਗੇ, ਲੋਕ ਤਾਂ ਬਹੁਤ ਕੁਝ ਬੋਲਦੇ ਨੇ। ਆਪਣੇ ਆਪ 'ਚ ਸੋਹਣੇ ਲੱਗਣੀ ਚਾਹੀਦੀ ਆ, ਚਾਹੇ ਲੋਕ ਕੰਜਰ ਕੁਛ ਮਰਜ਼ੀ ਬੋਲੀ ਜਾਣ। ਬਾਈ ਸਾਰੇ ਨਹੀਂ, ਕੁਛ ਕੁ ਹੁੰਦੇ ਨੇ। ਆਹ ਦੇਖੋ ਭਾਈ ਸ਼ੂਟ ਚੱਲ ਰਿਹਾ, ਆਹ ਦੇਖੋ।
ਦੱਸੋ ਬਈ।
ਆ ਬਾਈ ਦਰਸ਼ਨ ਆ ਬਾਈ ਸਾਡਾ, ਹਨਾ? ਤੇ ਆ ਪ੍ਰੀਤ ਹੈ, ਉਹ ਪਿੱਛੇ ਇਸ਼ੂ ਆ।
ਬਈ ਲਹਿਰੇ ਲੱਗ ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਦੱਸੋ ਘਰ ਵਿੱਚ ਪਾਣੀ ਆ ਗਿਆ। ਕਿੱਥੇ ਕਿੱਥੇ ਪੈ ਰਿਹਾ ਸਰ? ਵੀਡੀਓ ਓਏ ਬੰਦ ਹੀ ਓਏ, ਉਹ ਬੰਦ ਕਰੀ ਸਰ, ਇੱਧਰ ਆ ਕੇ ਵੀਡੀਓ ਬਣਾਓ।
ਉਹ ਕਿਹੜਾ ਫੋਨ ਆਇਆ?
ਸਰ, ਕਮਾਲ ਕਰਦੇ ਹੋ।
ਆਏ ਹਾਏ।
ਮੈਂ ਚਾਰ ਵਾਰੀ ਪੁੱਛ ਲਿਆ।
ਹਾਏ ਹਾਏ। ਆਹ ਦੇਖੋ, ਦੇਖਦੇ ਹੋ ਦੋ ਦੋ, ਇੱਕ ਮੇਰੇ ਕੈਮਰੇ 'ਚ, ਇੱਕ ਸਾਹਮਣੇ ਕੈਮਰੇ 'ਚ, ਉੱਤੇ ਉਹਦੇ ਕੈਮਰੇ 'ਚ ਮੈਂ ਅੱਗੇ। ਬੂਆ ਕਿਉਂ ਬੂਆ? ਆਹ ਦੇਖੋ, ਆਹ ਦੇਖੋ, ਲੈ ਲੈ, ਓਹੋ ਹੋ, ਆ ਮੁਲਕ ਆ ਲੋਕਾਂ ਵਾਸਤੇ ਥੋੜੀ ਬਣਿਆ। ਹਾਲ ਦੇਖ ਲੋ ਹਾਲ, ਹਾਏ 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 ਹਾਏ, ਰੌਣਕਾਂ ਲਾ ਰੱਖੀਆਂ ਨੇ, ਇਹ ਬੀਬੀਆਂ ਲੈ ਰਹੀਆਂ ਨੇ ਆਨੰਦ ਮੀਂਹ ਦਾ। ਓਏ ਹੋਏ ਹੋਏ ਹੋਏ।
ਓਕੇ।